9 ਮਹੀਨਿਆਂ ਤੋਂ ਇਹ ਗੱਲ ਕਹਿੰਦੀ ਰਹੀ ਵੀ ਅਸੀਂ ਟਰੈਕਟਰ ਟਰਾਲੀ ਨੂੰ ਖਤਰਾ ਮੰਨਦੇ ਵੀ ਟਰਾਲੀਆਂ 'ਚ ਹਥਿਆਰ ਆ, ਟਰੈਕਟਰ ਇਹਨਾਂ ਦੇ ਮੋਡੀਫਾਈ ਆ, ਇਹਨਾਂ ਕੋਲ ਪੌਕਲੈਨਾਂ ਨੇ। ਤੇ ਮੈਨੂੰ ਲੱਗਦਾ ਅਦਾਲਤਾਂ 'ਚ ਵੀ, ਹਾਈ ਕੋਰਟ 'ਚ ਵੀ, ਸੁਪਰੀਮ ਕੋਰਟ 'ਚ ਵੀ ਪੱਖ ਰੱਖ ਲਿਆ ਵੀ ਸਾਨੂੰ ਸਰ ਟਰੈਕਟਰ ਟਰਾਲੀ ਤੋਂ ਆਪੱਤੀ ਆ, ਬਾਕੀ ਇਹ ਚਲੇ ਜਾਣ, ਸਾਨੂੰ ਕੋਈ ਰੌਲਾ ਨਹੀਂ। ਇਸੇ ਤਰ੍ਹਾਂ ਮਰਨ ਵਰਤ ਜੇ ਵੱਡਾ ਲੀਡਰ ਦਾਅ ਤੇ ਲਾ ਕੇ ਵੀ ਜੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਲਈਏ ਤੇ ਸੌਦਾ ਮਹਿੰਗਾ ਨਹੀਂ ਹੈਗਾ, ਸਸਤਾ ਵਾ।
ਸਿੰਘ ਡੱਲੇਵਾਲ ਵੀ 15 ਦਿਨ ਹੋ ਰਹੇ ਨੇ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ, ਸਿਹਤ ਵਿਗੜ ਰਹੀ ਆ, ਤਕਰੀਬਨ 11 ਕਿਲੋ ਭਾਰ ਵੀ ਜਿਹੜਾ ਉਹਨਾਂ ਦਾ ਘਟ ਗਿਆ ਹੈਗਾ, ਤਾਂ ਕੀ ਇਸੇ ਤਰ੍ਹਾਂ ਹੀ ਫਿਰ ਅੱਗੇ ਵੀ ਮਰਨ?
ਹਾਂ, ਦੇਖੋ, ਮਰਨ ਵਰਤ ਤੇ ਬੈਠੇ ਨੇ, 15ਵਾਂ ਦਿਨ ਹੋ ਗਿਆ, ਕਿਡਨੀਆਂ ਤੇ ਲੀਵਰ ਤੇ ਵੀ ਅਸਰ ਪੈ ਰਿਹਾ, ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਕੋਈ ਨਹੀਂ, ਜਦੋਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ, ਦੇਖੋ ਇੱਧਰ ਵੀ ਜਦੋਂ ਅਸੀਂ ਜਾਂਦੇ ਆ ਤਾਂ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚੱਲਦੀਆਂ, ਕੋਈ ਸ਼ਹਾਦਤ ਹੋ ਸਕਦੀ। ਅਸੀਂ ਇਹ ਕਹਿੰਦੇ ਆ ਵੀ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਤਿਲ ਤਿਲ ਮਰਦਾ ਨਹੀਂ ਦੇਖ ਸਕਦੇ। 50 ਦੇ ਕਰੀਬ ਖੁਦਕੁਸ਼ੀਆਂ ਦੇਸ਼ ਭਰ 'ਚ ਹੁੰਦੀਆਂ ਰੋਜ਼। ਪੰਜਾਬ ਦੇ ਵਿੱਚ ਪੀਏਯੂ ਕਹਿੰਦੀ ਆ ਵੀ ਪੰਜ ਖੁਦਕੁਸ਼ੀਆਂ ਹੁੰਦੀਆਂ ਰੋਜ਼ ਲਗਭਗ, ਉਹਦਾ ਡੇਟਾ ਵਾ। ਸਾਡੇ ਮੁੰਡਿਆਂ ਦੇ ਨਸ਼ੇ ਨਾਲ ਨੇ, ਵਿਦੇਸ਼ਾਂ 'ਚ ਜਾ ਰਹੇ ਨੇ। ਹਾਲਾਤ ਤਾਂ ਪਹਿਲੋਂ ਵੀ ਅਸੀਂ ਹੁਣ ਫੈਸਲਾ ਕੀਤਾ ਵੀ ਸਾਡੇ ਸਾਰੇ ਪੱਕੇ ਬੰਦੇ, ਸਭ ਲੀਡਰ ਹੀ ਹੁੰਦੇ ਜਥਿਆਂ 'ਚ। ਜੇ ਅਸੀਂ ਕੋਈ ਦੋ ਚਾਰ ਸ਼ਹਾਦਤਾਂ ਦੇ ਕੇ ਵੀ ਏਡੇ ਵੱਡੇ ਪਰਿਵਾਰ ਨੂੰ, 80 ਕਰੋੜ ਲੋਕਾਂ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਜੇ ਵੱਡੀਆਂ ਮੰਗਾਂ ਪ੍ਰਾਪਤ ਕਰ ਲਈਏ ਤੇ ਕੋਈ ਛੋਟੀ ਗੱਲ ਨਹੀਂ ਹੈ, ਨਹੀਂ ਜਾ ਸਕਦੀਆਂ। ਇਹ ਸੰਘਰਸ਼ ਲਗਭਗ ਵੱਡੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਇਹ ਪਹੁੰਚ ਚੁੱਕਾ। ਪੈਦਲ ਜਾਂਦੇ ਨਿਹੱਥੇ ਬੰਦਿਆਂ ਤੇ ਗੋਲੀਆਂ ਚੱਲ ਰਹੀਆਂ ਨੇ, ਤਾਂ ਪੂਰੇ ਦੇਸ਼ ਵਿੱਚ ਰੱਜਵਾਂ ਵਿਰੋਧ ਹੋ ਰਿਹਾ ਔਰ ਸਰਕਾਰ ਬੁਰੀ ਤਰ੍ਹਾਂ ਘਿਰੀ ਹੋਈ। ਹਰ ਬੰਦਾ ਕਹਿੰਦਾ ਵੀ ਯਾਰ ਪੈਦਲ ਕਿਉਂ ਨਹੀਂ ਜਾਣ ਦਿੰਦੇ ਨਾ। ਉਹਦੇ ਵਾਸਤੇ ਜਿਹੜਾ ਪਹਿਲੇ ਦਿਨ ਮੀਡੀਆ ਨੇ ਸੱਚ ਵਿਖਾ ਲਿਆ, ਦੂਜੇ ਦਿਨ ਫਿਰ ਉਹ ਨੈਰੇਟਿਵ ਬਣਾਉਣ ਵਾਸਤੇ ਵੀ ਪੁਲਿਸ, ਕਿਉਂਕਿ ਉਹਨਾਂ ਕੋਲੇ ਬਹੁਤ ਸਾਰਾ ਪ੍ਰਚਾਰ ਪ੍ਰੋਪਗੈਂਡਾ, ਫੁੱਲ ਵਿਖਾ ਲੈਣਗੇ, ਬਾਕੀ ਚੀਜ਼ਾਂ ਨਹੀਂ ਵਿਖਾ ਲੈਣੀਆਂ, ਚਾਹ ਵਿਖਾ ਲੈਣਗੇ, ਬਾਕੀ ਚੀਜ਼ਾਂ ਨਹੀਂ ਵਿਖਾ ਲੈਣੀਆਂ। ਜਾਂ ਔਰ ਇਦੋਂ ਤੱਕ ਦੇਖੋ ਪੁਲਿਸ ਨੇ ਪੱਤਰਕਾਰ, ਨੈਸ਼ਨਲ ਮੀਡੀਆ ਹੀ ਉਹਨੂੰ ਕਹਿੰਦਾ ਇਹ ਖਾਲਿਸਤਾਨੀ ਪੱਤਰਕਾਰ ਆ। ਠੀਕ ਆ, ਹੁਣ ਜਦੋਂ ਪੱਤਰਕਾਰਾਂ ਨੂੰ ਖਾਲਿਸਤਾਨੀ ਕਹਿਣਾ ਕਿੱਧਰ ਦੀ ਗੱਲ ਆ? ਔਰ ਫੁੱਲਾਂ ਦੇ ਵਿੱਚ ਕੈਮੀਕਲ, ਫਿਰ ਫੁੱਲਾਂ ਤੋਂ 2 ਮਿੰਟ ਬਾਅਦ ਹੰਝੂ ਗੈਸ ਮਾਰਨਾ, ਰਬੜ ਦੀਆਂ ਗੋਲੀਆਂ ਮਾਰਨਾ। ਸੋ ਪ੍ਰਚਾਰ ਪ੍ਰੋਪਗੈਂਡਾ ਪੁੱਠਾ ਕਰਨ ਵਾਸਤੇ ਇਹ ਸਾਰੀ ਗੇਮ ਖੇਡੀ ਗਈ।
ਦਰਸ਼ਕੋ, ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਲਗਾਤਾਰ 10 ਮਹੀਨੇ ਹੋਣ ਵਾਲੇ ਨੇ, ਕਿਸਾਨ ਸ਼ੰਭੂ ਬਾਰਡਰਾਂ ਤੇ ਡਟੇ ਹੋਏ ਨੇ। ਹਾਲਾਂਕਿ 6 ਤਰੀਕ ਨੂੰ ਐਲਾਨ ਕੀਤਾ ਜਾਂਦਾ ਕਿ ਪੈਦਲ ਦਿੱਲੀ ਨੂੰ ਕੂਚ ਕੀਤਾ ਜਾਏਗਾ।
ਕੂਚ ਕਰਨ ਦੇ ਨਾਲ 101 ਦਾ ਜਿਹੜਾ ਮਰਜੀਵੜਿਆਂ ਦਾ ਜਥਾ ਭੇਜਿਆ ਜਾਂਦਾ ਹੈ, ਬਹੁਤ ਕੁਝ ਨੁਕਸਾਨ ਵੀ ਹੁੰਦਾ ਆ। ਦੂਸਰੀ ਵਾਰ ਫੇਰ ਭੇਜਿਆ ਜਾਂਦਾ ਹੈ, ਫਿਰ ਨੁਕਸਾਨ ਝੱਲਣਾ ਪੈਂਦਾ। ਪਰ ਅੱਗੇ ਹੁਣ ਇਹਨਾਂ ਦੀ ਕੀ ਰਣਨੀਤੀ ਹੈ? ਦੋ ਜਥਿਆਂ ਤੋਂ ਬਾਅਦ ਜੇ ਅਸੀਂ ਖਨੌਰੀ ਬਾਰਡਰ ਦੀ ਵੀ ਗੱਲ ਕਰੀਏ ਤਾਂ ਉੱਥੇ ਵੀ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ। ਸੋ ਇਹਨਾਂ ਸਾਰੀਆਂ ਹੀ ਇਹ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਰਵਨ ਸਿੰਘ ਪੰਧੇਰ ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਧੇਰ ਸਾਹਿਬ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ, 6 ਤਰੀਕ ਨੂੰ ਐਲਾਨ ਕੀਤਾ ਜਾਂਦਾ, ਪਹਿਲਾ ਜਥਾ ਭੇਜਿਆ ਜਾਂਦਾ, ਕਾਫੀ ਨੁਕਸਾਨ ਜਿਹੜਾ ਝੱਲਣਾ ਪੈਂਦਾ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾਂਦੇ ਨੇ, ਗੋਲਾਬਾਰੀ ਕੀਤੀ ਜਾਂਦੀ ਆ, ਨੁਕਸਾਨ ਕਿੰਨਾ ਕੁ ਹੋਇਆ?
ਆ ਦੇਖੋ, ਦੋ ਜਥੇ ਗਏ ਸਾਡੇ, ਉਹਦੇ ਵਿੱਚ ਲਗਭਗ ਕਹਿ ਲਓ ਵੀ ਪਹਿਲੇ ਜਥੇ ਵਿੱਚ ਵੀ ਕੋਈ 18-20 ਕਿਸਾਨ ਜ਼ਖਮੀ ਸੀਗੇ, ਸਾਰੇ ਲਗਭਗ ਰਿਕਵਰ ਹੈਗੇ ਆ, ਇੱਕ ਦੋ। ਦੂਜੇ ਜਥੇ ਵਿੱਚ ਵੀ 7 ਕਿਸਾਨ ਜ਼ਖਮੀ ਹੋਏ ਸੀ, ਉਹ ਵੀ ਲਗਭਗ ਰਿਕਵਰ, ਉਹਨਾਂ ਚੋਂ ਇੱਕ ਦੋ ਰਹਿੰਦੇ ਹੈਗੇ ਆ। ਇਸ ਤਰੀਕੇ ਨਾਲ ਜ਼ਖਮੀ ਹੋਇਆਂ ਦੀ ਗਿਣਤੀ ਇੰਨੀ ਕੁ ਸੀ।
ਫਿਰ ਦੂਸਰੀ ਵਾਰ ਵੀ ਜਥਾ ਭੇਜਿਆ ਜਾਂਦਾ, ਹਾਲਾਂਕਿ ਇਹ ਵੀ ਕਿਹਾ ਜਾਂਦਾ ਪਰ ਫੁੱਲ ਵੀ ਸੁੱਟੇ ਗਏ।
ਆਣੀ ਦੇਖੋ, ਸਰਕਾਰ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਰਿਹਾ ਵੀ ਸਰਕਾਰ ਪਿਛਲੇ 9 ਮਹੀਨਿਆਂ ਤੋਂ ਇਹ ਗੱਲ ਕਹਿੰਦੀ ਰਹੀ ਵੀ ਅਸੀਂ ਟਰੈਕਟਰ ਟਰਾਲੀ ਨੂੰ ਖਤਰਾ ਮੰਨਦੇ, ਵੀ ਟਰਾਲੀਆਂ 'ਚ ਹਥਿਆਰ ਆ, ਟਰੈਕਟਰ ਇਹਨਾਂ ਦੇ ਮੋਡੀਫਾਈ ਆ, ਇਹਨਾਂ ਕੋਲ ਪੌਕਲੈਨਾਂ ਨੇ। ਤੇ ਮੈਨੂੰ ਲੱਗਦਾ ਅਦਾਲਤਾਂ 'ਚ ਵੀ, ਹਾਈ ਕੋਰਟ 'ਚ ਵੀ, ਸੁਪਰੀਮ ਕੋਰਟ 'ਚ ਵੀ ਪੱਖ ਰੱਖ ਲਿਆ ਵੀ ਸਾਨੂੰ ਸਰ ਟਰੈਕਟਰ ਟਰਾਲੀ ਤੋਂ ਆਪੱਤੀ ਆ, ਬਾਕੀ ਇਹ ਚਲੇ ਜਾਣ, ਸਾਨੂੰ ਕੋਈ ਰੌਲਾ ਨਹੀਂ। ਮੰਤਰੀਆਂ ਦੇ ਬਿਆਨ ਆ ਗਏ ਕੇਂਦਰ ਦੇ, ਰਾਜਾਂ ਦੇ। ਫਿਰ ਜਦੋਂ ਕਿਸਾਨਾਂ ਨੇ ਕਿਹਾ ਵੀ ਚਲੋ ਕੋਈ ਨਹੀਂ, ਟਰੈਕਟਰ ਟਰਾਲੀ ਨਹੀਂ ਖੜਦੇ ਹੈਗੇ, ਸਾਨੂੰ ਪੈਦਲ ਜਾ ਲੈਣ ਦਿਓ, ਉਹ ਵੀ 100 ਬੰਦਾ ਪੈਦਲ ਕਿਸੇ ਵੀ ਅਮਨ ਕਾਨੂੰਨ ਨੂੰ ਖਤਰਾ ਨਹੀਂ ਹੋ ਸਕਦਾ। ਹੁਣ ਜਦੋਂ ਉਹ ਪੈਦਲ ਜਾਂਦੇ ਨਿਹੱਥੇ ਬੰਦਿਆਂ ਤੇ ਗੋਲੀਆਂ ਚੱਲ ਰਹੀਆਂ ਨੇ, ਤਾਂ ਪੂਰੇ ਦੇਸ਼ ਵਿੱਚ ਰੱਜਵਾਂ ਵਿਰੋਧ ਹੋ ਰਿਹਾ ਔਰ ਸਰਕਾਰ ਬੁਰੀ ਤਰ੍ਹਾਂ ਘਿਰੀ ਹੋਈ। ਹਰ ਬੰਦਾ ਕਹਿੰਦਾ ਵੀ ਯਾਰ ਪੈਦਲ ਕਿਉਂ ਨਹੀਂ ਜਾਣ ਦਿੰਦੇ ਨਾ। ਉਹਦੇ ਵਾਸਤੇ ਜਿਹੜਾ ਪਹਿਲੇ ਦਿਨ ਮੀਡੀਆ ਨੇ ਸੱਚ ਵਿਖਾ ਲਿਆ, ਦੂਜੇ ਦਿਨ ਫਿਰ ਉਹ ਨੈਰੇਟਿਵ ਬਣਾਉਣ ਵਾਸਤੇ ਵੀ ਪੁਲਿਸ, ਕਿਉਂਕਿ ਉਹਨਾਂ ਕੋਲੇ ਬਹੁਤ ਸਾਰਾ ਪ੍ਰਚਾਰ ਪ੍ਰੋਪਗੈਂਡਾ, ਫੁੱਲ ਵਿਖਾ ਲੈਣਗੇ, ਬਾਕੀ ਚੀਜ਼ਾਂ ਨਹੀਂ ਵਿਖਾ ਲੈਣੀਆਂ, ਚਾਹ ਵਿਖਾ ਲੈਣਗੇ, ਬਾਕੀ ਚੀਜ਼ਾਂ ਨਹੀਂ ਵਿਖਾ ਲੈਣੀਆਂ। ਜਾਂ ਔਰ ਇਦੋਂ ਤੱਕ ਦੇਖੋ ਪੁਲਿਸ ਨੇ ਪੱਤਰਕਾਰ, ਨੈਸ਼ਨਲ ਮੀਡੀਆ ਸੀ, ਉਹਨੂੰ ਕਹਿੰਦਾ ਇਹ ਖਾਲਿਸਤਾਨੀ ਪੱਤਰਕਾਰ ਆ। ਠੀਕ ਆ, ਹੁਣ ਜਦੋਂ ਪੱਤਰਕਾਰਾਂ ਨੂੰ ਖਾਲਿਸਤਾਨੀ ਕਹਿਣਾ ਕਿੱਧਰ ਦੀ ਗੱਲ ਆ? ਔਰ ਫੁੱਲਾਂ ਦੇ ਵਿੱਚ ਕੈਮੀਕਲ, ਫਿਰ ਫੁੱਲਾਂ ਤੋਂ 2 ਮਿੰਟ ਬਾਅਦ ਹੰਝੂ ਗੈਸ ਮਾਰਨਾ, ਰਬੜ ਦੀਆਂ ਗੋਲੀਆਂ ਮਾਰਨਾ। ਸੋ ਪ੍ਰਚਾਰ ਪ੍ਰੋਪਗੈਂਡਾ ਪੁੱਠਾ ਕਰਨ ਵਾਸਤੇ ਇਹ ਸਾਰੀ ਗੇਮ ਖੇਡੀ ਗਈ ਵੀ ਜਿਹੜਾ ਸਾਡਾ ਰੋਸ਼ ਆ ਸਰਕਾਰ ਦਾ ਉਹ ਘਟ ਜੂਗਾ। ਔਰ ਦੁਨੀਆ ਜਾਣਦੀ ਆ ਵੀ ਜਿਹੜੇ ਸਿੱਧੀਆਂ ਗੋਲੀਆਂ ਮਾਰਦੇ, ਮੋਦੀ ਸਰਕਾਰ ਨੈਤਿਕ ਤੌਰ ਤੇ ਹਾਰ ਗਈ। ਜਿਹੜੀ ਸਰਕਾਰ 10 ਮਹੀਨੇ ਭਾਜਪਾ ਦੇ ਪ੍ਰਵਕਤਾ ਇਹ ਕਹਿੰਦੇ ਰਹੇ ਵੀ ਤੁਸੀਂ ਪੈਦਲ ਚੱਲ ਕੇ ਆ ਜਾਓ, ਅਸਲ ਵਿੱਚ ਕਿਸਾਨ ਲਹਿਰ ਦੀ ਨੈਤਿਕ ਜਿੱਤ ਆ ਵੀ ਤੁਸੀਂ ਥੁੱਕ ਕੇ ਚੱਟ ਲਿਆ ਬਾਈ, ਅਸੀਂ ਤਾਂ ਆਪਦੀ ਗੱਲ ਤੇ ਖੜੇ ਆ। ਤੋ ਇਹ ਜਿੱਤ ਕਦੀ ਆਰਥਿਕ ਮੰਗਾਂ ਤੇ ਵੀ ਪੂਰੀ ਹੋਣੀ।
ਕੀ ਲੱਗਦਾ ਫਿਰ, ਖੇਤੀਬਾੜੀ ਮੰਤਰੀ ਨੇ ਵੀ ਬਿਆਨ ਦਿੱਤਾ ਕਿ ਕਿਸਾਨਾਂ ਨੂੰ ਪੈਦਲ ਆਉਣ ਦੇਣਾ ਚਾਹੀਦਾ ਔਰ ਨਾਲ ਹੀ ਕਿਹਾ ਕਿ ਦਿੱਲੀ ਤੋਂ ਪਰਮਿਸ਼ਨ ਲੈਣੀ ਚਾਹੀਦੀ ਹੈ। ਅਨਿਲ ਵਿਜ ਵੱਲੋਂ ਵੀ, ਕੈਬਨਿਟ ਮੰਤਰੀ ਨੇ, ਉਹਨਾਂ ਵੱਲੋਂ ਵੀ ਬਿਆਨ ਆਂਦਾ ਆ ਕਿ ਪੈਦਲ ਜਿਹੜਾ ਜੇ ਜਾਣਾ ਵੀ ਆ ਤੇ ਪਰਮਿਸ਼ਨ ਲਈ ਜਾਵੇ।
ਇਹਨਾਂ ਦੀ ਕੋਈ ਕੰਟਰਾਡਿਕਸ਼ਨ ਹੈ ਜੀ। ਦੇਖੋ ਜੀ, ਖੇਤੀਬਾੜੀ ਮੰਤਰੀ ਵੀ ਹਰਿਆਣੇ ਦੇ, ਅਨਿਲ ਵਿਜ ਵੀ ਹਰਿਆਣੇ ਦਾ। ਇੱਕ ਕਹਿੰਦਾ ਵੀ ਤੁਸੀਂ ਪਰਮਿਸ਼ਨ ਲਿਆਓ, ਦੂਜਾ ਕਹਿੰਦਾ ਤੁਹਾਡਾ ਆ ਜਾਓ ਜੀ, ਸਾਨੂੰ ਇਤਰਾਜ਼ ਕੋਈ ਨਹੀਂ। ਤੀਜਾ ਬਾਈ ਖੱਟੜ ਕਹਿੰਦਾ ਵੀ ਤੁਸੀਂ ਹੋਰਨਾਂ ਸੰਦਾਂ ਰਾਹੀਂ ਚਲੇ ਜਾਓ। ਇਹ ਆਪਣੇ ਆਪ 'ਚ ਹੀ ਕਨਫਿਊਜ਼ਨ ਨੇ। ਜਾਣ ਬੁੱਝ ਕੇ ਟ੍ਰੇਨਿੰਗ ਆਰਐਸਐਸ ਦੀ ਵੀ ਇੱਕ ਤੋਂ ਬਾਅਦ ਇੱਕ ਬਿਆਨ ਦੇਣਾ, ਇੱਕ ਤੋਂ ਬਾਅਦ ਇੱਕ ਬਿਆਨ ਦੇਣਾ ਤੇ ਚੀਜ਼ਾਂ ਨੂੰ ਡੀਰੇਲ ਕਰ ਦੇਣਾ।
ਪਰ ਜੇ ਜਾਣਾ ਤੁਸੀਂ ਦਿੱਲੀ ਆ ਤਾਂ ਫਿਰ ਹੋਰ ਰਸਤੇ ਤਾਂ ਨਹੀਂ?
ਨਹੀਂ, ਦੇਖੋ, ਚਲੋ ਜਾਣਾ ਤਾਂ ਹੀ ਸ਼ੰਭੂ ਤੋਂ ਆ, ਖਨੌਰੀ ਭਲਾ ਇੰਨੀ ਫੋਰਸ ਕਿਉਂ ਲਾਈ ਹੈ? ਡੱਬਵਾਲੀ 'ਚ ਵੀ ਫੋਰਸ ਆ, ਅੰਬਾਲੇ ਦੇ ਸਕੂਲ ਬੰਦ ਕੀਤੇ ਆ, ਨੈਟ ਬੰਦ ਕੀਤਾ। ਉਹ ਸਾਨੂੰ ਦਹਿਸ਼ਤ ਜ਼ਦਾ ਮਾਹੌਲ ਬਣਾ ਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਆ। ਅਸੀਂ ਕਿਹੜੇ ਰਸਤੇ ਵੀ ਜਾਈਏ, ਜੈਦ ਨਹੀਂ ਉਹਨਾਂ ਦਿੱਲੀ ਨਹੀਂ ਜਾਣ ਦੇਣਾ। ਜੇ ਜਾਣ ਦੇਣਾ ਹੋਇਆ ਤੇ ਆ ਰਸਤਾ ਵੀ ਬਹੁਤ ਵਧੀਆ। ਇਹਦਾ ਉਹ ਜਾਣ ਬੁੱਝ ਕੇ ਮੁੱਦੇ ਨੂੰ ਡਿਵਾਈਡ ਕਰਦੇ ਹੈਗੇ।
ਜੇ ਦਿੱਲੀ ਜਾਣ ਹੀ ਨਹੀਂ ਦੇਣਾ ਤੇ ਫਿਰ ਇੱਥੇ ਬੈਠਣ ਦਾ ਵੀ ਕੀ?
ਹਾਂ, ਨਹੀਂ, ਦੇਖੋ, ਸਾਡੇ ਵਾਸਤੇ ਜਦੋਂ ਪਿਛਲੀ ਵਾਰ ਵੀ ਮੋਰਚੇ 'ਚ ਗਏ, ਉੱਥੋਂ ਵੀ ਦਿੱਲੀ ਨਹੀਂ ਪਹੁੰਚ ਸਕੇ, ਹਰਿਆਣੇ ਦੇ ਬਾਰਡਰਾਂ ਤੇ ਸੀਗੀ ਸਰਕਾਰ। ਅੱਜ ਇਹ ਮੋਰਚਾ ਭਾਵੇਂ ਸਾਡੇ 100 ਦੇ ਮੋਰਚੇ ਨੂੰ ਦਿੱਲੀ ਨਹੀਂ ਜਾਣ ਦਿੱਤਾ ਸ਼ੰਭੂ ਤੋਂ ਪਾਰ, ਪਰ ਸਾਡੇ ਮੋਰਚੇ ਦੀ ਗੱਲ ਤਾਂ ਪੂਰੀ ਦੁਨੀਆ 'ਚ ਚਲੇਗੀ। ਦੁਨੀਆ ਦੇ 'ਚ ਇਹੀ ਲੋਕਤੰਤਰ ਦੀ ਖੂਬਸੂਰਤੀ ਵੀ ਅਸੀਂ ਆਪਦੀ ਗੱਲ ਪਹੁੰਚਾ ਰਹੇ। ਐਮਐਸਪੀ ਗਰੰਟੀ, ਐਮਐਸਪੀ ਖਰੀਦ ਦਾ ਗਰੰਟੀ ਕਾਨੂੰਨ ਕੱਲਾ ਦੇਸ਼ 'ਚ ਨਹੀਂ, ਵਿਦੇਸ਼ਾਂ 'ਚ ਚਲਿਆ ਗਿਆ। ਪੂਰੀ ਦੁਨੀਆ ਨੂੰ ਪਤਾ ਵੀ ਕਿਸਾਨਾਂ ਨੂੰ ਜਾਂ ਅਸੀਂ ਆਵਾਜ਼ ਚੱਕਣੀ ਹੈ। ਆਵਾਜ਼ ਦਾ ਸਨਮਾਨ ਜੇ ਮੋਦੀ ਸਰਕਾਰ ਨਾ ਕਰੂਗੀ ਕਿਸਾਨਾਂ ਮਜ਼ਦੂਰਾਂ ਦੀ, ਤੇ ਲੋਕ ਇਸ ਗੱਲ ਦਾ ਜਵਾਬ ਦੇਣਗੇ। ਐ ਨਹੀਂ ਹੈ ਕਿ ਵੀ ਲੋਕ ਕਮਲੇ ਨੇ, ਲੋਕ ਸਿਆਣੇ ਨਹੀਂ ਹੈਗੇ। ਇਹ ਤੁਸੀਂ ਦੇਖ ਲਓ, ਜਿਹੜੇ ਡਿਕਟੇਟਰ ਹੁੰਦੇ ਨੇ, ਜਿਹੜੇ ਤਾਨਾਸ਼ਾਹ ਹੁੰਦੇ ਨੇ, ਉਹਨਾਂ ਨੂੰ ਕਿਉਂਕਿ ਇੰਨੇ ਤਗੜੇ ਹੁੰਦੇ ਨੇ, ਲੋਕਾਂ ਲਈ ਹਰਾਉਣਾ ਸੌਖਾ ਨਹੀਂ ਹੁੰਦਾ, ਪਰ ਕਈ ਵਾਰ ਉਹ ਆਪਣੀ ਮੜੀ ਆਪੇ ਪੁੱਟਦੇ ਹੁੰਦੇ ਆ। ਤੇ ਜਿਹੜਾ ਉਹਨਾਂ ਨੇ ਕੰਮ ਕੀਤਾ ਨਾ, ਉਹਨਾਂ ਆਪਦੀ ਮੜੀ ਪੁੱਟੀ ਹੋਈ ਆ। ਇਹ ਤੁਸੀਂ ਵੇਖੋ, ਸਮਾਂ ਆ ਲੈਣ ਦਿਓ। ਤੁਸੀਂ ਬਹੁਤ ਸਾਰੇ ਲੋਕ ਦੇਖੇ ਹੋਣਗੇ, ਬਹੁਤ ਸਾਰੀਆਂ ਸਿਆਸੀ ਪਾਰਟੀਆਂ ਦੇਖੀਆਂ ਹੋਣਗੀਆਂ। ਅੰਗਰੇਜ਼ ਕਹਿੰਦੇ ਸੀ ਸਾਡਾ ਰਾਜ ਨਹੀਂ, ਸੂਰਜ ਨਹੀਂ ਡੁੱਬਦਾ ਹੈਗਾ, ਡੁੱਬ ਗਿਆ। ਤੇ ਇਹਨਾਂ ਨੂੰ ਵੀ ਭਰਮ ਹੈਗਾ ਵੀ ਕਿਤੇ ਅਸੀਂ ਪੱਕਾ ਹੁਣ ਤਿਲਕ ਲਗਾ ਲਿਆ ਵੀ ਸਾਡੇ ਹੱਥ 'ਚ ਸਾਰੀ ਉਮਰ ਸੱਤਾ ਰਹਿਣੀ ਆ। ਕਦੀ ਅਕਾਲੀ ਦਲ ਵੀ ਐ ਕਹਿੰਦਾ ਹੁੰਦਾ ਵੀ ਅਸੀਂ ਤਾਂ 25 ਸਾਲ ਰਾਜ ਕਰਨਾ। ਤੁਸੀਂ ਦੇਖ ਲਓ, ਇਹ ਲੋਕਾਂ ਦੇ ਹੱਥ ਦੀ ਗੱਲ ਆ। ਇਹ ਆਹ ਦੇਖ ਲਓ, ਹੁਣ ਚੌਧਰੀਆਂ ਦਾ ਪਰਿਵਾਰ ਹਰਿਆਣੇ ਦੇ ਵਿੱਚ ਖੁੱਡੇ ਲਾਈਨ ਲੱਗਾ ਬਈ। ਇਹ ਹੁੱਡਾ ਹੋਣੀ ਹੁਣ ਦੇਖੋ ਨਾ ਕਿੱਥੇ ਆ। ਇਸ ਕਰਕੇ ਲੋਕਾਂ ਦੀ ਦੇਣ ਆ ਵੀ ਕਿਹਨੂੰ ਜਿਤਾਉਣਾ, ਕਿਹਨੂੰ ਨਹੀਂ ਜਿਤਾਉਣਾ।
ਜਿਸ ਤਰੀਕੇ ਦੇ ਨਾਲ ਤੁਸੀਂ ਐਮਐਸਪੀ ਦੀ ਗੱਲ ਕਰ ਰਹੇ ਹੋ ਕਿ ਪੂਰੇ ਦੇਸ਼ ਵਾਸਤੇ ਜਿਹੜੀ ਐਮਐਸਪੀ ਹੈ, ਪਰ ਕੱਲੀ ਸਟੇਟ ਹੀ ਕਿਉਂ ਲੜ ਰਹੀ ਹੈ? ਸਾਰੀਆਂ ਹੋਰ ਬਾਕੀ ਸਟੇਟਾਂ ਆ ਕੇ ਕਿਉਂ ਨਹੀਂ ਫਿਰ ਦਿੱਲੀ ਬੈਠ?
ਹਾਂ, ਦੇਖੋ, ਜਿੱਥੋਂ ਤੱਕ ਐਮਐਸਪੀ ਦਾ ਸਵਾਲ ਹੈ, ਪੰਜਾਬ, ਹਰਿਆਣਾ ਤੇ ਯੂਪੀ ਦੇ ਖਿੱਤੇ 'ਚ ਹੈਗੀ 6% ਕਣਕ ਝੋਨੇ ਤੇ ਖਾਸ ਕਰਕੇ। ਲੋੜਾਂ ਤੇ ਸਾਰਿਆਂ ਦੀਆਂ।
ਹੁਣ ਤੇ ਪੰਜਾਬ ਨੂੰ ਵੀ ਕਿਤੇ ਨਾ ਕਿਤੇ ਘਟਦੀ ਜਾ ਰਹੀ ਹੈ, ਝੋਨੇ ਤੇ ਕਣਕ ਤੇ ਵੀ ਐਮਐਸਪੀ ਲਈ ਲੜਨਾ ਪੈ ਰਿਹਾ।
ਹਾਂ, ਕਿਉਂ ਨਹੀਂ? ਦੇਖੋ ਨਾ, ਜਦੋਂ ਅਸੀਂ ਮੋਰਚਿਆਂ 'ਚ ਆ ਤੇ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਸੜਕਾਂ ਤੇ ਰਹੀਆਂ, ਕਿਉਂਕਿ ਜਿਹੜਾ ਕਾਰਪੋਰੇਟ ਦਾ ਪ੍ਰੈਸ਼ਰ ਪੈ ਰਿਹਾ ਕਿ ਸੈਲਰ ਮਾਲਕ ਆੜ੍ਹਤੀਏ ਰਲ ਗਏ, ਪੰਜਾਬ ਵਾਲੀ ਸਰਕਾਰ ਵੀ ਰਲ ਗਈ, ਕੇਂਦਰ ਵਾਲੀ ਵੀ, ਤੇ 3-400 ਰੁਪਇਆ ਕੁਇੰਟਲ ਦਾ ਠੱਗੀ ਮਾਰੀ ਹੈ। ਇਹਦਾ ਮਤਲਬ ਕਾਰਪੋਰੇਟ ਬਾਂਹ ਮਰੋੜ ਰਿਹਾ ਵੀ ਇਹ ਜਿਹੜੀ ਮੰਡੀ ਆ ਪ੍ਰਾਈਵੇਟ ਹੋਣੀ ਆ। ਜਿਹੜੇ ਲੋਕ ਸੜਕਾਂ ਤੇ ਹੋਣ, ਉਹ ਸਰਕਾਰ ਦੇ ਹਮਲੇ ਦਾ ਵੱਧ ਮੁਕਾਬਲਾ ਕਰਦੇ ਆ। ਜੇ ਅਸੀਂ ਘਰੇ 'ਚ ਬੈਠਾ ਹੋਵਾਂਗੇ, ਸਾਨੂੰ ਮੁਕਾਬਲਾ ਨਹੀਂ ਦੇ ਸਕਦੇ। ਜਿੱਥੋਂ ਤੱਕ ਦੇਸ਼ ਦਾ ਸਵਾਲ ਹੈ ਵੀ ਦੇਸ਼ ਵਾਲੇ, ਦੇਖੋ, ਪੰਜਾਬ ਜੇ ਇਕੱਲਾ ਲੜੇ, ਸ਼ਾਇਦ ਦੇਸ਼ ਦਾ ਸਹਿਯੋਗ ਨਾ ਹਰਿਆਣੇ ਦਾ, ਉਹ ਚਾਹੁੰਦੇ ਆ ਵੀ ਪੰਜਾਬ ਅਲੱਗ ਥਲੱਗ ਰਹੇ। ਦੇਖੋ ਨਾ, ਜੇ ਪੂਰੇ ਦੇਸ਼ ਦੀ ਆਬਾਦੀ ਕਹੀਏ, ਹਿੰਦੀ ਸਟੇਟਾਂ ਦੀ, ਉੱਥੇ ਆਬਾਦੀ ਅੱਧੀ ਆ। ਅਸਲ ਵਿੱਚ ਸਰਕਾਰ ਸਾਡੇ ਤੇ ਵਾਰ ਕਰ ਇਸ ਕਰਕੇ ਨਹੀਂ ਪਾ ਰਹੀ ਵੀ ਸਾਡੇ ਨਾਲ ਬਾਹਰਲੇ ਸੂਬਿਆਂ ਵਾਲੇ ਕਿਸਾਨ ਫਿਜ਼ੀਕਲ ਕਿੰਨੇ ਆਉਂਦੇ ਆ, ਉਹ ਵੱਖਰੀ ਗੱਲ ਹੈ, ਪਰ ਉਹਨਾਂ ਦਾ ਦਿਲ ਮੋਰਚੇ ਨਾਲ ਧੜਕਣ ਡਿਆ ਵੀ ਇਹਨਾਂ ਦੀ ਗੱਲ ਠੀਕ ਹੈ, ਸਾਨੂੰ ਐਮਐਸਪੀ ਦੇਵੇ। ਤੁਸੀਂ ਯਾਰ ਕਿ ਯੂਪੀ ਦੀਆਂ ਖਬਰਾਂ ਪੜ੍ਹੋ, ਸੌਰੀ, ਮੱਧ ਪ੍ਰਦੇਸ਼ ਦੀ, ਉੱਥੇ ਸੋਇਆਬੀਨ ਦਾ ਰੇਟ 4090 ਕੁ ਰੁਪਈਏ ਕਿ 98 ਰੁਪਈਏ ਸੀਗਾ, ਜਿਹੜਾ ਇਹਨਾਂ ਐਲਾਨ ਕੀਤਾ। ਉਸ ਸੋਇਆਬੀਨ ਨੂੰ ਜਿਹੜੀ ਇੰਨੇ ਪ੍ਰਦਰਸ਼ਨ ਹੋਏ, ਮੱਧ ਪ੍ਰਦੇਸ਼ ਦੀ ਸਰਕਾਰ ਕਹਿੰਦੀ ਤੁਹਾਡਾ 6000 ਰੁਪਈਆ ਲਾਗਤ ਖਰਚਾ ਹੁੰਦਾ। ਉਹਨਾਂ ਲਿਖ ਕੇ ਸੈਂਟਰ ਨੂੰ ਚਿੱਠੀ ਪਾਈ ਵੀ ਤੁਸੀਂ 40% ਐਮਐਸਪੀ ਦੀ ਖਰੀਦ ਲਓ, ਇਹਨਾਂ ਨੇ 20। ਫਿਰ ਉੱਥੇ ਲੱਖਾਂ ਲੋਕ ਆਪ ਮੁਹਾਰੇ ਨਿਕਲ ਕੇ ਆਏ, ਬੇਸ਼ੱਕ ਜਥੇਬੰਦ ਨਹੀਂ ਸੀ, ਟਰੈਕਟਰ ਨਿਕਲੇ, ਪ੍ਰਦਰਸ਼ਨ। ਇਹਦਾ ਮਤਲਬ ਐਮਐਸਪੀ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਰੌਲਾ ਪੈਣਾ ਸ਼ੁਰੂ ਹੋ ਗਿਆ। ਹਜੇ ਡਬਲ ਇੰਜਨ ਵਾਲੀ ਸਰਕਾਰ ਆ, ਹਰਿਆਣੇ ਦੇ ਵਿੱਚ ਵੀ ਡਬਲ ਇੰਜਨ ਵਾਲੀ ਸਰਕਾਰ ਆ, ਫਿਰ ਵੀ ਝੋਨਾ ਰੁਲਿਆ। ਜਿਹੜੇ ਕਹਿੰਦੇ ਵੀ ਪੰਜਾਬ 'ਚ ਭਾਜਪਾ ਬਣ ਜਾਵੇ ਤਾਂ ਅਸੀਂ ਕਰਾਂਗੇ, ਤੇ ਝੂਠ ਬੋਲਦੇ ਸੈਣੀ ਸਾਹਿਬ ਵੀ ਅਸੀਂ 24 ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਤੇ ਇਸ ਕਰਕੇ ਸਾਨੂੰ ਲੱਗਦਾ ਜਿਹੜਾ ਮੁੱਦਾ ਦੇਸ਼ ਵਿਆਪੀ ਆ, ਪੰਜਾਬ ਨੂੰ ਇਹਦਾ ਕੋਈ ਨੁਕਸਾਨ ਨਹੀਂ। ਕਈ ਵਾਰੀ ਸਾਡੇ ਵੀਰ ਕਹਿੰਦੇ ਆ ਵੀ ਜੇ ਝੋਨਾ ਉਹ ਵੀ ਖਰੀਦਣ ਡਿਆ ਵੀ ਸਾਡਾ ਕੋਟਾ ਘਟ ਜਾਊਗਾ, ਇਹ ਵੀ ਗਲਤ ਆ। ਸਾਨੂੰ ਤੇਲ ਬੀਜਾਂ ਤੇ, ਦਾਲ ਬੀਜਾਂ ਤੇ, ਸਾਨੂੰ ਮੱਕੀ ਤੇ ਮਿਲ ਜਾਵੇ, ਸਾਨੂੰ ਕਪਾਹ ਨਰਮੇ ਤੇ ਮਿਲ ਜਾਵੇ, ਸਾਨੂੰ ਪਤਾ ਹੋਊ ਵੀ ਫਸਲ ਸਾਡੀ ਵਿਕ ਜਾਣੀ, ਅਸੀਂ ਝੋਨੇ ਚੋਂ ਕੀ ਲੈਣਾ ਹੈ। ਤੇ ਇਹ ਐਮਐਸਪੀ ਦੀ ਖਰੀਦ ਦੀ ਗਰੰਟੀ ਦਾ ਕਾਨੂੰਨ ਪੰਜਾਬ ਵਾਸਤੇ ਵੀ ਬਹੁਤ ਬੈਨੀਫਿਟ ਹੈ। ਜਦੋਂ ਕੋਈ ਕਾਨੂੰਨ ਬਣ ਗਿਆ ਵੀ ਤੁਸੀਂ ਆਹ ਐਮਐਸਪੀ ਉੱਤੇ 1 ਰੁਪਈਆ ਥੱਲੇ ਨਹੀਂ ਖਰੀਦ ਸਕਦੇ, ਪਰ ਰੁਲੂ ਕਿਵੇਂ ਮੰਡੀ ਦੇ ਵਿੱਚ? ਜੇ ਐਮਐਸਪੀ ਕਾਨੂੰਨ ਬਣ ਗਿਆ ਤੇ ਕਦੇ ਵੀ ਕਾਰਪੋਰੇਟ ਘਰਾਣੇ ਖੇਤੀ ਮੰਡੀ ਵੇਚ ਨਹੀਂ ਸਕਣਗੇ। ਇਸੇ ਦਾ ਰੌਲਾ ਹੈ।
ਤੁਹਾਡੀ ਮੀਟਿੰਗ ਵੀ ਹੋਈ ਹੈ, ਫਿਰ ਕੀ ਫੈਸਲਾ ਲਿਆ ਗਿਆ ਆ ਕਿ ਅੱਗੇ ਵੀ ਫਿਰ ਜਥੇ ਭੇਜੇ ਜਾਣਗੇ?
ਹਾਂ, ਅੱਗੇ ਵੀ ਜਥੇ ਜਾਣੇ ਆ। ਇਹ 4 ਵਜੇ ਪੀਸੀ 'ਚ ਸਾਰਾ ਕੁਝ ਅਸੀਂ ਐਲਾਨ ਕਰਾਂਗੇ।
ਪੰਧੇਰ ਸਾਹਿਬ, ਇਹ ਵੀ ਗੱਲ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹਾਂਗੇ, ਜਿਸ ਤਰੀਕੇ ਦੇ ਨਾਲ 10 ਮਹੀਨੇ ਪੂਰੇ ਹੋਣ ਵਾਲੇ ਨੇ, ਕੱਲਾ ਪੰਜਾਬ ਹੀ ਬੈਠਾ ਹੋਇਆ, ਹਰਿਆਣਾ ਦੇ ਵੀ ਕੁਝ ਹੀ ਜਿਹੜੇ ਕਿਸਾਨ ਆ ਜਿਹੜੇ ਇੱਥੇ ਆ ਜਾਂਦੇ ਨੇ, ਫਿਰ ਪੂਰਾ ਹਰਿਆਣਾ ਵੀ ਜਿਹੜਾ ਇਕੱਠਾ ਮਿਲ ਕੇ ਨਹੀਂ ਬਹਿੰਦਾ ਹੈਗਾ, ਤਾਂ ਕੀ ਲੱਗਦਾ ਫਿਰ ਹੋਰ ਸਟੇਟਾਂ ਤੋਂ ਕੀ ਉਮੀਦ ਲਾ ਸਕਦੇ ਆ? ਕਿਉਂਕਿ ਜੇ ਹਰਿਆਣੇ ਨੂੰ ਹੀ ਨਹੀਂ ਇੱਧਰ ਆਉਣ ਦਿੱਤਾ ਜਾ ਰਿਹਾ ਹੈਗਾ, ਉਹ ਵੀ ਕਿਤੇ ਨਾ ਕਿਤੇ ਰੋਕਿਆ ਜਾਂਦਾ, ਤੇ ਫਿਰ ਤੁਸੀਂ ਸਾਰਿਆਂ ਦੀ ਲੜਾਈ ਲੜ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਫਿਰ ਉਹਨਾਂ ਨੂੰ ਵੀ ਜਿਹੜਾ ਕਿ ਇੱਥੇ ਹੀ ਆ ਜਾਣਾ ਚਾਹੀਦਾ ਜੇ ਨਹੀਂ ਦਿੱਲੀ ਜਾ ਸਕਦੇ ਤਾਂ?
ਹਾਂ, ਇਹ ਤੁਹਾਡੀ ਗੱਲ ਠੀਕ ਹੈ। ਦੇਖੋ, ਦੂਜਾ ਹਰਿਆਣੇ ਦਾ ਸਾਥ ਬਹੁਤ ਆ, ਪਰ ਫਿਜ਼ੀਕਲੀ ਜਿਹੜਾ ਵਾ ਉਹਨਾਂ ਨੂੰ ਆਉਣ 'ਚ ਮੁਸ਼ਕਲਾਂ, ਇਸੇ ਕਰਕੇ ਉਹਨਾਂ ਰਾਹ ਰੋਕਿਆ, ਉਹਨਾਂ ਨੇ ਤਾਂ ਨਹੀਂ ਜਥਾ ਸਾਡਾ ਜਾਣ ਦਿੱਤਾ।
ਇੱਕ ਜਗ੍ਹਾ ਹੀ ਜੇ ਬੈਠੇ ਹੋਣਗੇ ਤਾਂ ਪਾਵਰ
ਖਾਪ ਪੰਚਾਇਤਾਂ ਨੇ ਸਮਰਥਨ ਕਰਤਾ, ਵਿਰੋਧੀ ਧਿਰਾਂ 'ਚ ਵੀ ਸਮੱਸਿਆ।
ਜੀ।
ਉਹਨਾਂ ਲੱਗਦਾ ਜਿੱਦਣ ਇਹ ਅੰਬਾਲਾ ਲੰਘਦੇ ਆ, ਹਰਿਆਣਾ ਪੂਰਾ ਉੱਠ ਕੇ ਇਹਨਾਂ ਦੇ ਨਾਲ, ਉਹ ਇਸੇ ਕਰਕੇ ਸਾਨੂੰ ਡੱਕ ਕੇ ਬੈਠੇ ਆ ਵੀ ਇੱਥੋਂ ਲੰਘਣ ਦੀ ਦੇਰ ਆ, ਹਰਿਆਣਾ ਆ ਰਲਣਾ।
ਤੁਹਾਨੂੰ ਦਿੱਲੀ ਜਾਣ ਦਿੱਤਾ ਜਾਊਗਾ ਜਾਂ ਨਹੀਂ?
ਹਾਂ, ਇਹ ਤਾਂ ਚੱਲ ਹੁਣ ਪਤਾ ਲੱਗੂਗਾ, ਇਹ ਤਾਂ ਸਮਾਂ ਹੀ ਦੱਸੂਗਾ। ਦੇਖੋ, ਜਿੱਥੇ ਤੁਸੀਂ ਮੋਰਚਾ ਲਾ ਕੇ ਦਿੱਲੀ ਬਣ ਜਾਂਦੀ ਹੁੰਦੀ ਆ ਹਾਕਮਾਂ ਦੀ, ਲਗਭਗ ਦਿੱਲੀ ਤਾਂ ਦੋਵਾਂ ਬਾਰਡਰਾਂ ਤੇ ਬਣੀ ਪਈ ਆ, ਪਰ ਸਾਡਾ ਐਲਾਨ ਹੈ ਅਸੀਂ ਦਿੱਲੀ ਜਾਣਾ, ਸਰਕਾਰ ਦੀ ਨੀਤੀ ਨੂੰ ਕੁੱਟਣਾ ਵਾ। ਦੇਖਦੇ ਹਾਂ ਸਰਕਾਰ ਕਿੰਨਾ ਕੁ ਚਿਰ ਖੜਦੀ। ਆਖਰ ਨਾ ਦਿੱਲੀ ਦੂਰ ਆ, ਨਾ ਮੰਗਾਂ ਇਹ ਵੀ ਮਨਾਈਆਂ ਨਹੀਂ ਜਾ ਸਕਦੀਆਂ। ਇਹ ਸੰਘਰਸ਼ ਲਗਭਗ ਵੱਡੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਇਹ ਪਹੁੰਚ ਚੁੱਕਾ।
ਜਗਜੀਤ ਸਿੰਘ ਡੱਲੇਵਾਲ ਵੀ 15 ਦਿਨ ਹੋ ਰਹੇ ਨੇ ਉਹਨਾਂ ਨੂੰ ਮਰਨ ਵਰਤ ਤੇ ਬੈਠੇ ਹੋਏ, ਸਿਹਤ ਵਿਗੜ ਰਹੀ ਆ, ਤਕਰੀਬਨ 11 ਕਿਲੋ ਭਾਰ ਵੀ ਜਿਹੜਾ ਉਹਨਾਂ ਦਾ ਘਟ ਗਿਆ ਹੈਗਾ, ਤਾਂ ਕੀ ਇਸੇ ਤਰ੍ਹਾਂ ਹੀ ਫਿਰ ਅੱਗੇ ਵੀ ਮਰਨ?
ਹਾਂ, ਦੇਖੋ, ਮਰਨ ਵਰਤ ਤੇ ਬੈਠੇ ਨੇ, 15ਵਾਂ ਦਿਨ ਹੋ ਗਿਆ, ਕਿਡਨੀਆਂ ਤੇ ਲੀਵਰ ਤੇ ਵੀ ਅਸਰ ਪੈ ਰਿਹਾ, ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਕੋਈ ਨਹੀਂ, ਜਦੋਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵਾ, ਦੇਖੋ ਇੱਧਰ ਵੀ ਜਦੋਂ ਅਸੀਂ ਜਾਂਦੇ ਆ ਤਾਂ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚੱਲਦੀਆਂ, ਕੋਈ ਸ਼ਹਾਦਤ ਹੋ ਸਕਦੀ। ਅਸੀਂ ਇਹ ਕਹਿੰਦੇ ਆ ਵੀ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਅਸੀਂ ਤਿਲ ਤਿਲ ਮਰਦਾ ਨਹੀਂ ਦੇਖ ਸਕਦੇ। 50 ਦੇ ਕਰੀਬ ਖੁਦਕੁਸ਼ੀਆਂ ਦੇਸ਼ ਭਰ 'ਚ ਹੁੰਦੀਆਂ ਰੋਜ਼। ਪੰਜਾਬ ਦੇ ਵਿੱਚ ਪੀਏਯੂ ਕਹਿੰਦੀ ਆ ਵੀ 5 ਖੁਦਕੁਸ਼ੀਆਂ ਹੁੰਦੀਆਂ ਰੋਜ਼ ਲਗਭਗ, ਉਹਦਾ ਡੇਟਾ ਵਾ। ਸਾਡੇ ਮੁੰਡਿਆਂ ਦੇ ਨਸ਼ੇ ਨਾਲ ਨੇ, ਵਿਦੇਸ਼ਾਂ 'ਚ ਜਾ ਰਹੇ ਨੇ। ਹਾਲਾਤ ਤਾਂ ਪਹਿਲੋਂ ਵੀ ਅਸੀਂ ਹੁਣ ਫੈਸਲਾ ਕੀਤਾ ਵੀ ਸਾਡੇ ਸਾਰੇ ਪੱਕੇ ਬੰਦੇ, ਸਭ ਲੀਡਰ ਹੀ ਹੁੰਦੇ ਜਥਿਆਂ 'ਚ। ਜੇ ਅਸੀਂ ਕੋਈ ਦੋ ਚਾਰ ਸ਼ਹਾਦਤਾਂ ਦੇ ਕੇ ਵੀ ਏਡੇ ਵੱਡੇ ਪਰਿਵਾਰ ਨੂੰ, 80 ਕਰੋੜ ਲੋਕਾਂ ਵਾਸਤੇ, ਕਿਸਾਨਾਂ ਮਜ਼ਦੂਰਾਂ ਵਾਸਤੇ ਜੇ ਵੱਡੀਆਂ ਮੰਗਾਂ ਪ੍ਰਾਪਤ ਕਰ ਲਈਏ ਤੇ ਕੋਈ ਛੋਟੀ ਗੱਲ ਨਹੀਂ ਹੈ। ਇਸੇ ਤਰ੍ਹਾਂ ਮਰਨ ਵਰਤ ਜੇ ਵੱਡਾ ਲੀਡਰ ਦਾਅ ਤੇ ਲਾ ਕੇ ਵੀ ਜੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮਨਵਾ ਲਈਏ ਤੇ ਸੌਦਾ ਮਹਿੰਗਾ ਨਹੀਂ ਹੈਗਾ, ਸਸਤਾ ਵਾ। ਪਰ
ਜਗਜੀਤ ਸਿੰਘ ਡੱਲੇਵਾਲ ਦੀ ਵੀ ਕਹਿ ਸਕਦੇ ਸ਼ਹਾਦਤ ਨੂੰ ਫਿਰ ਸ਼ਹਾਦਤ ਹੋ ਸਕਦੀ ਹੈ।
ਕਿਉਂ ਨਹੀਂ, ਬਿਲਕੁਲ। ਬਿਲਕੁਲ, ਨਾਲ ਹੀ ਕੋਈ ਗੱਲ ਹੀ ਨਹੀਂ ਐ ਤਾਂ ਕੋਈ ਮਖੌਲ, ਕੋਈ ਡਰਾਮਾ ਥੋੜਾ ਸਾਡਾ। ਜੇ ਫੈਸਲਾ ਹੋਇਆ ਤੇ ਬੜਾ ਸੋਚ ਸਮਝ ਕੇ ਹੋਇਆ ਔਰ ਉਹ ਆਪਣੀ ਗੱਲ ਤੇ ਕਮਿਟਡ ਨੇ।
ਔਰ ਐਂ ਤਾਂ ਨਹੀਂ ਹੋ ਜਾਂਦਾ ਵੀ ਅਸੀਂ ਕੱਲ੍ਹ ਨੂੰ ਫੈਸਲਾ ਪਲਟ ਜਾਣਾ। ਤੇ ਇਸ ਕਰਕੇ ਉਹ ਕਮਿਟਡ ਨੇ ਵੀ ਮੈਂ ਲੋਕਾਂ ਵਾਸਤੇ ਜੇ ਸ਼ਹੀਦ ਵੀ ਹੋ ਜਾਂ ਤਾਂ ਕੋਈ ਵੱਡੀ ਗੱਲ ਨਹੀਂ ਹੈ।
ਪਰ ਤੁਸੀਂ ਜਥੇ ਭੇਜਣ ਦੀ ਦੁਬਾਰਾ ਗੱਲ ਕਰ ਰਹੇ ਹੋ, ਪਹਿਲਾਂ ਹੀ ਨੁਕਸਾਨ ਕਿੰਨਾ ਹੋਇਆ, ਤਕਰੀਬਨ 25-30 ਜਿਹੜੇ ਕਿ ਕਿਸਾਨ ਜ਼ਖਮੀ ਹੋ ਗਏ ਨੇ। ਤੁਹਾਨੂੰ ਨਹੀਂ ਲੱਗਦਾ ਫਿਰ ਜਥੇ ਭੇਜ ਕੇ, ਜਦੋਂ ਦਿੱਲੀ ਜਾਣ ਹੀ ਨਹੀਂ ਦੇਣਾ ਤਾਂ ਜਥੇ ਭੇਜ ਕੇ ਨੁਕਸਾਨ ਕਿਉਂ ਕਰਾਉਣਾ?
ਹਾਂ, ਨਹੀਂ, ਦੋ ਗੱਲ ਹੈਗੀ ਵੀ ਨੁਕਸਾਨ ਤਾਂ ਮੈਂ ਤੁਹਾਨੂੰ ਦੱਸਿਆ ਹੋ ਰਿਹਾ ਸਾਡਾ, ਅਸੀਂ ਉਸ ਨੁਕਸਾਨ ਤੋਂ ਬਚਣ ਵਾਸਤੇ ਵੱਡੇ ਪਰਿਵਾਰ ਨੂੰ ਐ ਕੁਰਬਾਨੀਆਂ ਲਈ ਤਿਆਰ ਹੋ ਰਹੇ ਹਾਂ। ਇਹ ਤਾਂ ਹੁਣ ਹਾਂ, ਬਿਲਕੁਲ, ਉਹ ਤਾਂ ਜਾਂਦੇ ਨੇ ਨਾ ਸ਼ਹਾਦਤ ਵਾਸਤੇ, ਅਗਲੇ ਨਹੀਂ ਮਾਰਦੇ ਗੋਲੀ, ਬਚ ਕੇ ਆ ਜਾਂਦੇ ਨੇ। ਤੇ ਇਸ ਕਰਕੇ ਇਹ ਸਾਡੀ ਗੱਲ ਨਾਲ ਜਥਾ ਭਾਵੇਂ ਸਾਡਾ ਕੰਧੋਂ ਅੱਗੇ ਨਾ ਜਾਵੇ, ਸਾਡੀ ਜਿਹੜੀ ਲੋਕਾਂ ਦੀ ਗੱਲ ਆ ਉਹ ਤੇ ਦੁਨੀਆ ਤੱਕ ਪਹੁੰਚਾਤੀ ਨਾ, ਸਾਡਾ ਇਹੀ ਮਨੋਰਥ ਹੈ।
ਫਿਰ ਇਸ 4 ਵਜੇ ਦੀ ਪੀਸੀ 'ਚ ਵੱਡੇ ਐਲਾਨ ਵੀ ਕਰ
ਹਾਂ, ਵੱਡੇ ਐਲਾਨ ਹੋਣਗੇ 4।
ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਸਰਵਨ ਸਿੰਘ ਪੰਧੇਰ ਜੀ, ਜਿੱਥੇ ਮਰਜੀਵੜਿਆਂ ਦਾ ਦੋ ਜਥਾ ਪੈਦਲ ਦਿੱਲੀ ਕੂਚ ਨੂੰ ਜਿਹੜਾ ਰਵਾਨਾ ਹੋਇਆ ਸੀ, ਪਹੁੰਚਿਆ ਨਹੀਂ ਗਿਆ ਕਿਉਂਕਿ ਜ਼ਖਮੀ ਕਿਸਾਨ ਹੋ ਗਏ, ਵਾਪਸ ਜਿਹੜਾ ਉਹ ਬੁਲਾਉਣਾ ਪਿਆ ਤੇ ਤੀਜਾ ਜਥਾ ਦੁਬਾਰਾ ਜਿਹੜਾ ਕਿ ਅੱਜ ਦੀ ਪੀਸੀ ਦੇ ਵਿੱਚ ਐਲਾਨ ਕੀਤਾ ਜਾਏਗਾ ਕਿ ਕਿੰਨਾ ਦਾ ਭੇਜਿਆ ਜਾਏਗਾ ਤੇ ਕਿੰਨੇ ਜਥੇ ਦੇ ਵਿੱਚ ਜਿਹੜੇ ਕਿਸਾਨ ਭੇਜੇ ਜਾਣਗੇ। ਸੋ ਜੁੜੇ ਰਹੋ ਸਾਡੇ ਪੇਜ ਦੇ ਨਾਲ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।